ਅੱਜ ਅਸੀਂ ਪਹੁੰਚੇ ਹਾਂ ਮਹੱਲਾ ਕਰਤਾਰ ਨਗਰ ਬਸੰਤ ਨਗਰ ਵਿੱਚ, ਜਿੱਥੇ ਕਿ ਕਰਤਾਰ ਨਗਰ ਮਹੱਲਾ ਬਸੰਤ ਨਗਰ ਸ਼ੀਤਲਾ ਮਾਤਾ ਜੀ ਦਾ ਮੰਦਿਰ ਆ। ਉੱਥੇ ਕਿ ਹਰ ਸਾਲ ਜਾਗਰਣ ਕਰਵਾਇਆ ਜਾਂਦਾ ਵਾ, ਜਿੱਥੇ ਕਿ ਸੰਗਤਾਂ ਕਾਫੀ ਹੁੰਮ ਹੁਮਾ ਕੇ ਮਾਤਾ ਸ਼ੀਤਲਾ ਮਾਤਾ ਦੇ ਮੰਦਿਰ ਪਹੁੰਚਦੀਆਂ ਹਨ। ਕਿ ਕਾਫੀ ਇਥੋਂ ਦੱਸਿਆ ਜਾਂਦਾ ਹੈ ਕਿ ਸ਼ਰਧਾ ਭਾਵਨਾ ਪੂਰੀ ਸੰਗਤਾਂ ਦੀ ਹੁੰਦੀ ਹੈ ਤੇ ਸੰਗਤਾਂ ਕਾਫੀ ਦੂਰੋਂ ਦੂਰੋਂ ਚੱਲ ਕੇ ਮਹੱਲਾ ਕਰਤਾਰ ਨਗਰ ਬਸੰਤ ਨਗਰ ਸ਼ੀਤਲਾ ਮਾਤਾ ਮੰਦਿਰ ਵਿੱਚ ਪਹੁੰਚਦੀਆਂ ਹਨ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ ਮੰਦਿਰ ਦੀਆਂ, ਨਾਲ ਹੀ ਉੱਥੋਂ ਦੇ ਮੌਜੂਦ ਪ੍ਰਬੰਧਕਾਂ ਨਾਲ ਗੱਲਬਾਤ ਕਰਨੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ। ਆਓ ਉਹਨਾਂ ਨਾਲ ਗੱਲਬਾਤ ਕਰਨੇ ਆ ਜੀ। ਸਤਿ ਸ਼੍ਰੀ ਅਕਾਲ ਬਾਈ। ਸਰ, ਅੱਜ ਸ਼ੀਤਲਾ ਮਾਤਾ ਦੇ ਮੰਦਿਰ 'ਚ ਜਾਗਰਣ ਕਰਵਾਏ ਰਹੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਹੀ 30 ਜੂਨ ਨੂੰ ਇਹ ਜਿਹੜਾ ਜਾਗਰਣ ਆ, ਇਹ ਹਰ ਸਾਲ ਹੀ ਆਪਾਂ ਕਰਾਉਂਦੇ ਆ। ਇਹ ਜਿਹੜਾ ਜਾਗਰਣ ਹੈ, ਇਹ ਜਾਗਰਣ ਅਸੀਂ ਛੋਟੇ ਛੋਟੇ ਹੁੰਦੇ ਹਾਂ, ਸਾਡੇ ਜਨਮ ਤੋਂ ਪਹਿਲਾਂ ਦਾ ਮੰਦਿਰ ਆ ਇਹ। ਇਸ ਮੰਦਿਰ ਨੂੰ ਅਸੀਂ 10 ਕੁ ਸਾਲ ਤੋਂ ਲਗਭਗ ਸਾਰਾ ਮਹੱਲਾ ਕਰਤਾਰ ਨਗਰ, ਬਸੰਤ ਨਗਰ ਦੇ ਸਹਿਯੋਗ ਨਾਲ ਰਲ ਕੇ ਅਸੀਂ ਇਹ ਮੰਦਿਰ ਨੂੰ ਡਿਵੈਲਪ ਕੀਤਾ ਵਾ। ਆਹ ਲੈਂਟਰ ਵੀ ਪਾਇਆ ਵਾ, ਚਾਰ ਦੀਵਾਰੀ ਵੀ ਕੀਤੀ ਆ ਤੇ ਹਰ ਸਾਲ ਹੀ ਅਸੀਂ ਕਰਤਾਰ ਨਗਰ, ਬਸੰਤ ਨਗਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਇਹ ਜਾਗਰਣ ਕਰਾਉਂਦੇ ਹਾਂ।
ਸਰ, ਦੇਖੀਏ ਤੇ ਕਹਿੰਦੇ ਕਿ ਸ਼ਰਧਾ ਭਾਵਨਾ ਕਾਫੀ ਇੱਥੇ ਪੂਰੀ ਹੁੰਦੀ ਜੋ ਦਿਲੋਂ ਮੰਗੀਏ ਤੇ।
ਵੇਖੋ ਜੀ, ਕੋਈ ਵੀ ਆਪਣਾ ਮਨ ਸਾਫ਼ ਹੋਣਾ ਚਾਹੀਦਾ, ਭਾਵੇਂ ਮੰਦਿਰ ਹੋਵੇ, ਗਿਰਜਾ ਹੋਵੇ, ਮਸਜਿਦ ਹੋਵੇ, ਗੁਰਦੁਆਰਾ ਹੋਵੇ, ਆਪਣੇ ਮਨ ਦਾ ਵਿਸ਼ਵਾਸ, ਜਿੱਥੇ ਵੀ ਕਿਸੇ ਦਾ ਵਿਸ਼ਵਾਸ ਬਣਿਆ ਵਾ, ਜੇ ਮਨ ਦਾ ਵਿਸ਼ਵਾਸ ਹੈ, ਧੰਨੇ ਭਗਤ ਨੇ ਪੱਥਰ ਤੋਂ ਰੱਬ ਪਾ ਲਿਆ ਸੀ। ਉਹ ਰੱਬ ਤਾਂ ਹੀ ਪਾਇਆ ਵੀ ਉਹਨੂੰ ਵਿਸ਼ਵਾਸ ਸੀ, ਇੱਕ ਉਹਦਾ ਦ੍ਰਿੜ ਇਰਾਦਾ ਸੀ। ਇਸ ਕਰਕੇ ਸੰਗਤ ਨੂੰ ਵੀ ਇੱਥੋਂ ਮੁਰਾਦਾਂ ਮਿਲਦੀਆਂ ਨੇ, ਹਰ ਇੱਕ ਦੀ ਆਸ ਪੂਰੀ ਹੁੰਦੀ ਆ, ਮਹਾਰਾਣੀ ਉਹਦੀ ਆਸ ਪੂਰੀ ਕਰਦੀ ਆ ਤੇ ਤਾਂ ਹੀ ਨਿਹਚਾ ਨਾਲ ਦਿਨ ਬੇ ਦਿਨ ਇੱਥੇ ਸੰਗਤ ਦਾ ਵਾਧਾ ਹੁੰਦਾ ਜਾਂਦਾ।
ਸਰ, ਦੇਖੀਏ ਤੇ ਮਹੱਲਾ ਕਰਤਾਰ ਨਗਰ ਬਸੰਤ ਨਗਰ ਛੱਡ ਕੇ ਸੰਗਤਾਂ ਹੋਰ ਵੀ ਕਾਫੀ ਦੂਰੋਂ ਦੂਰੋਂ ਚੱਲ ਕੇ ਇੱਥੇ ਮੱਥਾ ਟੇਕਣ ਆਉਂਦੀਆਂ ਵਾ ਤੇ ਕਾਫੀ ਸੰਗਤਾਂ ਦਾ ਸਹਿਯੋਗ ਪਿਆਰ ਮਿਲਦਾ ਵਾ।
ਸੰਗਤਾਂ ਇਦਾਂ ਹੀ ਆ, ਜਿੱਦਾਂ ਹੁਣ ਸਾਡੇ ਇਸ ਮਹੱਲੇ ਦੀਆਂ ਧੀਆਂ ਭੈਣਾਂ ਜੋ ਵੀ ਵਿਆਹ ਹੋਇਆ ਜਿਨ੍ਹਾਂ ਦੇ ਕੁੜੀਆਂ ਦੇ, ਉਹਨਾਂ ਨੂੰ ਆਪਣੇ ਪੇਕੇ ਸਹੁਰੇ ਘਰ ਚਾਅ ਹੁੰਦਾ ਵਾ ਵੀ ਸਾਡੇ ਪੇਕੇ ਘਰ ਜਨਮ ਭੂਮੀ ਜਿੱਥੇ ਉਹਨਾਂ ਦੀ ਸੀ, ਉੱਥੇ ਮੰਦਿਰ ਆ, ਉੱਥੇ ਹਰ ਸਾਲ ਜਾਗਰਣ ਹੁੰਦਾ ਤੇ ਸਾਰੀਆਂ ਤਕਰੀਬਨ ਕੁੜੀਆਂ ਇਸ ਤਰੀਕ ਨੂੰ 30 ਜੂਨ ਨੂੰ ਆਪਣੇ ਪੇਕੇ ਘਰ ਇੱਥੇ ਆਉਂਦੀਆਂ ਨੇ ਤੇ ਉਹ ਮੰਦਿਰ ਚ ਆਣ ਕੇ ਸਰਧਾ ਭਾਵਨਾ ਨਾਲ ਸੇਵਾ ਕਰਦੀਆਂ ਨੇ। ਸਾਲ ਇਸੇ ਤਰ੍ਹਾਂ ਹੀ ਜਿਹੜੀ ਭਗਤ ਆ, ਉਹ ਹਰ ਸਾਲ ਹੀ ਆਪਾਂ ਨਵੇਂ ਭਗਤਾਂ ਨੂੰ ਮੌਕਾ ਦਿੰਦੇ ਆ, ਹਰ ਕੋ ਸਿੱਖਣ ਦਾ ਮੌਕਾ ਮਿਲਦਾ ਵਾ ਤੇ ਹਰ ਸਾਲ ਹੀ ਭਗਤ ਆਪਾਂ ਬਦਲ ਕੇ।
ਸਰ, ਇਹ ਕਿੰਨਵਾਂ ਜਾਗਰਣ ਹੈ ਐਤਕੀਂ?
ਇਹ ਤੇ ਮੇਰੇ ਹਿਸਾਬ ਨਾਲ 32-33 ਸਾਲ ਤੋਂ ਜਾਗਰਣ ਮੇਰੇ ਹਿਸਾਬ ਨਾਲ ਲਗਾਤਾਰ
ਕਾਫੀ ਲੰਮਾ ਚੱਲਣ ਡਿਆ ਇਸ ਤਰ੍ਹਾਂ ਜੀ।
ਚੱਲਦਾ।
ਹੋਰ ਤੁਸੀਂ ਸਰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਜਿਹੜੀ ਘਰ ਬੈਠੀਆਂ ਲਾਈਵ ਤਸਵੀਰਾਂ ਦੇਖਣ ਡੇ ਚੈਨਲ ਦੇ ਮਾਧਿਅਮ ਰਾਹੀਂ?
ਸੰਗਤਾਂ ਨੂੰ ਇਹੋ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਆਪਣਾ ਧਰਮ ਦਾ ਇਰਾਦਾ ਪੱਕਾ ਵਾ, ਕੋਈ ਵੀ ਇਸ ਦਾ ਧਰਮ ਸਾਰੇ ਇੱਕੋ ਹੀ ਆ। ਅਸੀਂ ਦੂਜ ਨੀਚ ਨਹੀਂ ਹੋਣੀ ਚਾਹੀਦੀ, ਚਾਹੇ ਗੁਰਦੁਆਰਾ ਚਾਹੇ ਮੰਦਿਰ ਆ, ਮੰਨੋ ਚਾਹੇ ਨਾ ਮੰਨੋ, ਮਾੜਾ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ। ਤੇ ਜਿੱਥੇ ਜਿੱਥੇ ਕਿਸੇ ਦੀ ਸ਼ਰਧਾ ਭਾਵਨਾ ਹੈਗੀ ਆ, ਉੱਥੇ ਉਹਨੂੰ ਵਿਸ਼ਵਾਸ ਆ, ਇਸ ਕਰਕੇ ਉਹ ਆਪਣੇ ਵਿਸ਼ਵਾਸ ਤੇ ਪੱਕਾ ਵਾ। ਤੇ ਹਰ ਸਾਲ ਹੀ ਇਹ ਜਾਗਰਣ ਹੁੰਦਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਿੰਘ ਦੇ ਨਾਮ ਦੀ ਅਰਦਾਸ, ਜਿਸ ਭਾਵਨਾ ਨਾਲ ਅਰਦਾਸਾਂ ਕਰਾਉਂਦੇ ਨੇ, ਅਰਦਾਸਾਂ ਲੈ ਕੇ ਆਉਣਾ। ਬੋਲੇ ਸਾਚੇ ਦਰਬਾਰ ਕੀ ਜੈ। ਜਗ ਦੀਆਂ ਜੋਤਾਂ ਵਾਲੀ ਮਾਤਾ।
ਬੋਲੇ ਬੋਲੇ ਮਹਾਰਾਜ, ਪੰਡਾਲ ਹੈ, ਪੰਡਾਲ ਦੇ ਵਿੱਚ ਏਦਾਂ ਹੀ ਚੱਲਦਾ ਕੰਮ। ਆ ਜਾਓ, ਆ ਜਾਓ।
ਮੇਰੀ ਮਾਤਾ ਜਾ ਵੀਰ ਮੇਰੇ ਘਰ ਆ ਜਾ, ਵੀਰਾ ਮੇਰਾ ਪਹੁੰਚ ਲੰਗਰ ਵੀਰਾ।